ਚੰਗਾ ਜਾਨਵਰ ਤਿਆਰ ਕਰਨਾ ਹਰ ਇੱਕ ਬੰਦੇ ਦਾ, ਸ਼ੌਂਕੀ ਬੰਦੇ ਦਾ ਸੁਪਨਾ ਹੁੰਦਾ ਕਿ ਚੰਗਾ ਜਾਨਵਰ ਮੇਰੇ ਕਿੱਲੇ ਤੇ ਖੜਾ ਹੋਵੇ, ਪਰ ਜਿਨ੍ਹਾਂ ਘਰੇ ਇਹਨਾਂ ਕਰਮ ਵਾਲਿਆਂ ਦੇ ਪੈਰ ਸਿੱਧੇ ਪੈਂਦੇ ਆ ਨਾ, ਉੱਥੇ ਫਿਰ ਇਹੋ ਜਿਹੇ ਜਾਨਵਰ ਖੜੇ ਹੁੰਦੇ ਆ। ਇਹ ਜਾਨਵਰ ਨੂੰ ਤੁਸੀਂ ਵੱਡਾ ਘੋੜਾ ਨਾ ਸਮਝੋ, ਸਿਰਫ 25 ਮਹੀਨਿਆਂ ਦਾ ਵਛੇਰਾ ਹੈਗਾ ਵਾ। 25 ਮਹੀਨੇ ਉਮਰ ਹੈ ਇਹਦੀ। ਕੱਦ ਕਾਠ ਤੋਂ, ਡੀਲ ਡੌਲ ਤੋਂ ਲੱਗਦਾ ਵਾ ਵੀ ਬਹੁਤ ਤਗੜਾ ਘੋੜਾ ਬਣਿਆ ਵਾ ਤੇ ਘੋੜਾ ਹੋਊਗਾ, ਪਰ ਸਿਰਫ 25 ਮਹੀਨੇ ਉਮਰ ਆ। ਆਉਣ ਵਾਲੇ ਦਿਨਾਂ 'ਚ, ਆਉਣ ਵਾਲੇ ਟਾਈਮ 'ਚ ਇਦੋਂ ਵੀ ਵੱਡਾ ਬਣੂਗਾ ਇਹ। ਬਾਕੀ ਗੱਲਬਾਤ ਬਾਈ ਨਾਲ ਕਰਦੇ ਆ, ਪੂਰੀ ਜਾਣਕਾਰੀ ਡਿਟੇਲ 'ਚ ਦਿੰਦੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਆਪ ਜੀ ਦੇ ਚੈਨਲ ਤੇ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਪਰਮਾਤਮਾ ਤਰੱਕੀ ਬਖਸ਼ੇ।
ਬਾਈ ਜੀ, ਇਹ ਕਿਹੜੀ ਲਾਈਨ ਦੇ ਵਿੱਚੋਂ ਇਹ ਘੋੜਾ?
ਇਹ ਬਾਈ ਜੀ ਸਮੁੰਦਰ ਲਾਈਨ ਚੋਂ ਹੈ।
ਅੱਛਾ ਜੀ।
ਘੋੜਾ ਤਾਂ ਨਹੀਂ ਆਪਾਂ ਕਹਿ ਸਕਦੇ ਇਹਨੂੰ, 25 ਮਹੀਨਿਆਂ ਦਾ ਵਛੇਰਾ ਹੀ ਹੈ।
ਅੱਛਾ, 25 ਮਹੀਨਿਆਂ ਦਾ ਹੀ ਆ।
ਹਾਂਜੀ।
ਠੀਕ ਹੈ ਬਾਈ।
ਤੇ ਸਮੁੰਦਰ ਲਾਈਨ ਦਾ ਹੀ ਸਮੁੰਦਰ ਦਾ ਪੋਤਾ ਆ ਗਿਆ ਜੀ, ਤੇ ਦਿਲਬਾਗ ਜਿਹੜਾ ਮਿੱਡੇ ਵਾਲਾ ਹੈ ਉਹਦਾ ਬੱਚਾ ਹੈ ਜੀ।
ਉਹਦਾ ਬੱਚਾ ਆ ਗਿਆ।
ਮਾਂ ਇਹਦੀ ਹੈਗੀ ਹੈ ਜੀ ਡੋਡਾਂ ਵਾਲੇ ਪ੍ਰਿੰਸ ਦੀ।
ਅੱਛਾ ਜੀ।
ਬਹੁਤ ਚੰਗੀ ਮਤਲਬ ਘੋੜੀ ਹੈ।
ਅੱਛਾ ਜੀ, ਮਾਂ ਵਾਲੇ ਪਾਸਿਓਂ ਕਿਹੜੀ ਲਾਈਨ ਚੋਂ ਬਾਈ ਜੀ ਇਹ?
ਇਹ ਮਾਂ ਇਹਦੀ ਹੈਗੀ ਜੀ ਡੋਡਾਂ ਵਾਲੇ ਪ੍ਰਿੰਸ ਦੀ।
ਅੱਛਾ ਜੀ।
ਉਹ ਵੀ ਆਪਣੇ ਘਰੇ ਹੀ ਜੰਮੀ ਹੈ ਜੀ।
ਅੱਛਾ, ਆਪਣਾ ਆਪਦਾ ਘਰ ਦਾ ਹੀ ਹੈ?
ਘਰ ਦੀ ਬਰੀਡ ਹੈ ਜੀ ਸਾਰੀ। ਜਿਹੜੀ ਇਹਦੀ ਨਾਨੀ ਹੈ ਉਹ ਹੈਗੀ ਜੀ ਰਾਜੂ ਡੋਡ ਦੀ।
ਠੀਕ ਹੈ ਬਾਈ।
ਹਾਂਜੀ।
ਬਹੁਤ ਸ਼ੌਂਕ ਨਾਲ ਤਿਆਰ ਕੀਤਾ ਵਾਕਈ ਜੇ 25 ਮਹੀਨਿਆਂ ਦੇ ਵਿੱਚ ਜੇ ਕਹੀਏ ਵੀ ਹਾਈਟ ਇਹੋ ਜਿਹੀ ਕਰਨੀ ਹੈ ਨਾ ਘੋੜੇ
ਜੀ ਬਾਈ ਜੀ, 68 ਹਾਈਟ ਹੋ ਗਈ ਜੀ।
ਅੱਛਾ ਜੀ, 68 ਹੁਣ ਹੋ ਗਈ ਆ ਤੇ ਹਜੇ ਤਾਂ ਹਾਈਟ ਚੱਲੂਗੀ ਇਹਦੀ ਹੋਰ ਕੁਛ ਲੰਮਾ
ਹਾਂਜੀ, ਆਰਾਮ ਨਾਲ 70 ਪਲੱਸ ਕਰੂਗਾ, ਘੱਟ ਨਹੀਂ ਕਰਦਾ।
ਬਿਲਕੁਲ ਜੀ ਬਿਲਕੁਲ, ਵੀ ਯਾਨੀ ਕਿ ਆਉਣ ਵਾਲੇ ਮੇਲੇ ਤੇ ਇਸ ਤੇ ਆਪਾਂ 70 ਪਲੱਸ ਕਰ ਦਿਆਂਗੇ ਇਹਨੂੰ।
ਹਾਂਜੀ ਹਾਂਜੀ ਹਾਂਜੀ, ਪ੍ਰਮਾਤਮਾ ਚਲੋ ਲੰਮੀ ਉਮਰ ਬਖਸ਼ੇ।
ਬਿਲਕੁਲ ਬਿਲਕੁਲ ਬਾਈ।
ਹਾਂਜੀ।
ਤੇ ਬਾਈ ਜੀ, ਇਹ ਫਿਰ ਮੇਟਿੰਗ ਵਾਸਤੇ ਛੱਡਣ ਲੱਗ ਗਏ ਜਾਂ ਹਜੇ?
ਹਾਂਜੀ, ਦੋ ਘੋੜੀਆਂ ਕਰਵਾਈਆਂ ਮੇਟ।
ਅੱਛਾ ਜੀ।
ਹੋ ਗਏ 10 ਕੁ ਦਿਨ।
ਠੀਕ ਆ, ਵੀ ਆਉਣ ਵਾਲੇ ਮੇਲੇ ਦੇ ਰਿਜ਼ਲਟ ਆਪਾਂ ਦਿਖਾ ਦਾਂਗੇ ਵੀ।
ਬਿਲਕੁਲ ਜੀ ਬਿਲਕੁਲ, ਇਸੇ ਲਈ ਇਹ ਨਾ ਫਿਰ ਦੋ ਘੋੜੀਆਂ ਅਸੀਂ ਆਖਿਆ ਵੀ ਮਿਲਾ ਦਈਏ।
ਹਾਂਜੀ।
ਫਿਰ ਨਾਲੇ ਤਾਂ ਰਿਜ਼ਲਟ ਦਾ ਪਤਾ ਲੱਗ ਜਾਂਦਾ ਜੀ।
ਹਾਂਜੀ।
ਨਾਲੇ ਕਿਸੇ ਭੈਣ ਭਰਾ ਨੂੰ ਕੋਈ ਡਾਊਟ ਨਹੀਂ ਰਹਿੰਦਾ ਵੀ ਪਤਾ ਨਹੀਂ ਕਿਹੋ ਜਿਹੇ ਰਿਜ਼ਲਟ ਆਉਣਗੇ।
ਕਿਹੋ ਜਿਹੇ ਆਉਣਗੇ।
ਆਪਾਂ ਨੂੰ ਪਤਾ ਹੀ ਹੈ ਵੀ ਰਿਜ਼ਲਟ ਮਾੜੇ ਆ ਹੀ ਨਹੀਂ ਸਕਦੇ।
ਬਿਲਕੁਲ, ਜਦੋਂ ਲਾਈਨ ਦੋਨੋਂ ਪਾਸੋਂ ਲਾਈਨ ਬਹੁਤ
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ ਬਾਈ, ਹਾਂਜੀ।
ਅੱਛਾ ਜੀ, ਨਾਨੀ ਵਾਲੇ ਪਾਸਿਓਂ ਅੰਕਲ ਜੀ ਉੱਧਰ?
ਨਾਨੀ ਇਹਦੀ ਰਾਜੂ ਡੋਡ ਦੀ ਹੈ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ, ਵੀ ਲਾਈਨ ਸਾਰੀ ਚੰਗੀ ਲਾਈਨ ਦਾ ਆ ਗਿਆ ਇਹ।
ਹਾਂਜੀ, ਇਹਦੀ ਆ ਭੈਣ ਹੀ ਹੈ ਜੀ ਇਹਦੀ, ਮੰਨ ਲਓ ਇਹ 14 ਮੰਥ ਦੀ ਹੋ ਗਈ ਜੀ।
ਅੱਛਾ ਜੀ।
ਤੇ ਹਾਈਟ ਇਹਦੀ 62 ਇੰਚ ਹੋ ਗਈ।
ਓਕੇ।
ਤੇ ਸਾਰੰਗ ਖੇੜੇ ਦੇ ਸ਼ੋਅ ਦੀ ਵੀ ਵਿਨਰ ਹੈ ਜੀ ਇਹ।
ਇਹ ਜੀ?
ਹਾਂਜੀ ਹਾਂਜੀ।
ਠੀਕ ਹੈ। ਤੇ ਇਹਨੂੰ ਵੀ ਆਪਾਂ ਸ਼ੋਅ 'ਚ ਪਾਇਆ ਕਿਸੇ 'ਚ ਜਾਂ
ਨਹੀਂ, ਸ਼ੋਅ 'ਚ ਨਹੀਂ ਪਾਇਆ ਬਾਈ ਜੀ ਇਹਨੂੰ।
ਅੱਛਾ।
ਇਹਨੂੰ ਤਾਂ ਮੰਡੀ 'ਚ ਵੀ ਆਪਾਂ ਮੇਲੇ 'ਚ ਵੀ ਪਹਿਲੇ ਵਾਰੀ ਲੈ ਕੇ ਆਏ ਹਾਂ।
ਅੱਛਾ, ਪਹਿਲੀ ਵਾਰ ਲਿਆਂਦਾ।
ਹਾਂਜੀ।
ਤਾਂ ਹੀ ਥੋੜਾ ਜਿਹਾ ਅਜੇ ਕਰਦਾ ਵੀ ਆ ਥੋੜਾ ਜਿਹਾ, ਹਨਾ?
ਹਾਂਜੀ ਹਾਂਜੀ।
ਤੇ ਪਰ ਵੈਸੇ ਤਾਂ ਹੁਣ 2-3 ਦਿਨ ਹੋ ਗਏ ਆ।
ਹਾਂ।
ਥੋੜਾ ਜਿਹਾ
ਮਸਤ ਰਹਿੰਦਾ ਜੀ, ਖੈਰ ਠੀਕ ਹੈ।
ਅੱਛਾ ਵੀ ਉਵੇਂ ਜ਼ਿਆਦਾ ਗਰਮ ਨਹੀਂ?
ਨਾ ਜੀ ਨਾ, ਜਮਾਂ ਹੀ ਨਹੀਂ, ਜਮਾਂ ਹੀ ਨਹੀਂ।
ਠੀਕ ਹੈ ਜੀ, ਠੀਕ ਹੈ।
ਤੇ ਇਸ ਤੋਂ ਇਲਾਵਾ ਬਾਈ ਹੋਰ ਵੀ ਫਿਰ ਜਾਨਵਰ ਰੱਖੇ ਆ ਘਰੇ?
ਜਾਨਵਰ ਬਾਈ ਜੀ ਆਪਣੇ ਕੋਲੇ ਟੋਟਲ ਛੋਟੇ ਵੱਡੇ ਨਗ 12 ਜਾਨਵਰ ਹੈਗੇ ਆ।
ਅੱਛਾ ਜੀ, ਤੇ ਸਟੱਡ ਆਪਾਂ ਇਹੀ ਤਿਆਰ ਕਰਦੇ?
ਸਟੱਡ, ਹਾਂਜੀ। ਆਹ ਦੇਵਰਾਜ ਦੀ ਹੈ ਆਪਣੇ ਮਾਰਵਾੜੀ।
ਅੱਛਾ ਜੀ।
ਬੱਚੀ ਸਪਤਾਸ਼ ਦੀ ਹੈ ਜੀ।
ਠੀਕ ਹੈ।
ਤੇ ਸਾਰੇ ਚੰਗੇ ਬਰੀਡ ਦੇ ਜਾਨਵਰ ਆ ਆਪਣੇ ਕੋਲੇ, ਅਨਨੋਨ ਕੋਈ ਵੀ ਜਾਨਵਰ ਨਹੀਂ ਆਪਣੇ ਕੋਲੇ।
ਠੀਕ ਹੈ ਜੀ। ਹਾਂਜੀ। ਤੇ ਇਹਦੀ ਫਿਰ ਖੁਰਾਕ ਵਗੈਰਾ ਕੀ ਚੱਲਦੀ ਹੈ ਬਾਈ ਜੀ?
ਖੁਰਾਕ ਤਾਂ ਵਜਨੀ ਦਾਣਾ ਚੱਲਦਾ ਹੈ ਜੀ।
ਹਾਂਜੀ।
ਮਤਲਬ ਮੂੰਗਫਲੀ ਦਾ ਨੀਰਾ ਹੋ ਗਿਆ, ਜਮੀ ਹੋ ਗਈ।
ਹਾਂਜੀ।
ਹੁਣ ਜਿਵੇਂ ਸਰਦੀ ਆ ਗਈ ਜੀ, ਬਾਜਰਾ ਹੋ ਗਿਆ।
ਹਾਂਜੀ।
ਅਲਸੀ ਹੋ ਗਈ।
ਹਾਂਜੀ।
ਹਾਂਜੀ।
ਤੇ ਹੁਣ ਫਿਰ ਆਪਾਂ ਇਹਦੀ ਕੋਈ ਫੀਸ ਵੀ ਰੱਖ ਲਈ ਹੈ ਜਾਂ ਕਿ ਹਜੇ
ਹਾਂਜੀ, ਫੀਸ ਬਾਈ ਜੀ 31,000 ਰੁਪਈਆ ਆਪਾਂ ਰੱਖੀ ਆ, ਬਾਕੀ ਜੋ ਸੱਜਣ ਮਿੱਤਰਾਂ ਦੀ ਸਾਰਿਆਂ ਦੀ ਸਲਾਹ ਹੋਊਗੀ।
ਹਾਂਜੀ।
ਉਵੇਂ ਆਪਾਂ ਸਾਰਿਆਂ ਨਾਲ ਭੈਣ ਭਰਾਵਾਂ ਨਾਲ ਰਲ ਕੇ ਹੀ ਕਰਨਾ ਜੀ।
ਹਾਂ, ਵੀ ਜੇ ਕੋਈ ਬੰਦਾ ਸੰਪਰਕ ਕਰਨਾ ਚਾਹੁੰਦਾ, ਆਉਣਾ ਚਾਹੁੰਦਾ, ਆ ਸਕਦਾ ਹੁਣ।
ਹਾਂਜੀ, ਹਾਂਜੀ, ਸਹੂਲਤ ਪੂਰੀ ਮਿਲੂਗੀ ਜੀ। ਜੇ ਕੋਈ 2-4 ਦਿਨ, ਹਫ਼ਤਾ, 10 ਦਿਨ ਵੀ ਕੋਈ ਘੋੜੀ ਰੋਕਣਾ ਚਾਹੁੰਦਾ, ਕਈ ਵਾਰੀ ਅੱਜ ਕੱਲ੍ਹ ਮੌਸਮ ਤੇ ਡਿਪੈਂਡ ਹੈ।
ਹਾਂਜੀ।
ਕਈ ਵਾਰੀ ਐਗ ਦੁਬਾਰਾ ਚੱਕ ਜਾਂਦੀਆਂ, ਫਿਰ ਉਹ ਕਿਰਾਇਆ ਭਾੜਾ ਅਗਲੇ ਨੂੰ ਪੈ ਜਾਂਦਾ ਹੈ।
ਹਾਂਜੀ, ਵੀ
ਬੰਦੇ ਦੇ ਰਹਿਣ ਦੀ ਵੀ ਸਹੂਲਤ ਹੋਊਗੀ।
ਠੀਕ ਹੈ ਜੀ, ਠੀਕ।
ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਦੂਰੋਂ ਆਉਂਦਾ ਸੱਜਣ ਮਿੱਤਰ, ਦੋ ਰਾਤਾਂ ਰਵੇ ਆਪਣੇ ਕੋਲੇ, ਚਾਰ ਰਵੇ।
ਹਾਂਜੀ। ਹਾਂਜੀ।
ਕੋਈ ਗੱਲ ਨਹੀਂ।
ਆਪਣਾ ਇੱਕ ਸੰਪਰਕ ਨੰਬਰ ਵੀ ਬੋਲ ਦਿਓ ਜੀ।
ਸੰਪਰਕ ਨੰਬਰ ਬਾਈ ਜੀ 94174 ਤੇ 18019 ਹੈ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਇਹ ਤੇ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਆ ਵੀਰ, ਜਿਹੜਾ ਵੀ ਆਉਣਾ ਚਾਹੁੰਦਾ। ਤੇ ਇਸ ਤੋਂ ਇਲਾਵਾ ਕੋਈ ਹੋਰ ਸਟੱਡ ਘਰੇ ਹੈਗਾ ਬਾਈ?
ਸਟੱਡ ਆਦਿਲ ਦਾ ਬੱਚਾ ਹੈ ਜੀ।
ਅੱਛਾ ਜੀ।
ਉਹ ਵੀ ਤਿਆਰ ਕਰਾਂਗੇ ਜੀ। ਵੇਚਣ ਨੂੰ ਤਾਂ ਕੋਈ ਜਾਨਵਰ ਵੀ ਜੀ ਨਹੀਂ ਕਰਦਾ।
ਹਾਂਜੀ।
ਕਿਉਂਕਿ ਸਾਰੇ ਹੀ ਲੈਣ ਦੇ ਆ ਤੇ ਸਾਰੇ ਹੀ ਚੰਗੇ ਆ।
ਚੰਗੇ ਆ।
25 ਲੱਖ ਰੁਪਈਆ ਉਹ ਵਛੇਰੀ ਦਾ ਮੈਨੂੰ ਸਾਰੰਗ ਖੇੜੇ ਦਿੰਦੇ ਸੀਗੇ ਜੀ।
ਅੱਛਾ ਜੀ।
ਨਹੀਂ ਜੀ ਕਰਿਆ, ਵਾਪਸ ਲਿਆਂਦੀ 50,000 ਦਾ ਤੇਲ ਬਾਲ ਕੇ।
ਅੱਛਾ, ਵੇਚਣ ਗਏ ਸੀ ਜਾਂ ਵੈਸੇ?
ਬਸ ਸ਼ੋਅ 'ਚ ਵੀ ਪਾਈ ਸੀਗੀ ਜੀ।
ਅੱਛਾ ਜੀ।
ਤੇ ਅਸੀਂ ਆਖਿਆ ਚਲੋ ਵੇਚ ਵੀ ਦੇਵਾਂਗੇ ਜੇ ਚੰਗੇ ਮਿਲੇ ਤਾਂ।
ਠੀਕ ਹੈ ਜੀ।
ਤੇ ਫਿਰ ਨਹੀਂ ਮਨ ਕਰਿਆ, ਪੈਸੇ ਤਾਂ ਐਵੇਂ ਕਹਿ ਦਈਏ ਬਹੁਤ ਹੁੰਦਾ ਜੀ 25 ਲੱਖ ਵੀ।
ਬਹੁਤ ਹੁੰਦਾ ਜੀ, ਬਹੁਤ।
ਹਾਂਜੀ।
ਬਿਲਕੁਲ।
ਨਹੀਂ ਦਿੱਤੀ ਆਪਾਂ।
ਤੇ ਇਹ ਬਿਲਕੁਲ ਸਪੌਟਲੈਸ ਆ ਬਾਈ ਜੀ?
ਹਾਂਜੀ, ਹਾਂਜੀ, ਬਿਲਕੁਲ।
ਠੀਕ ਹੈ। ਇਹ ਵੀ ਚੀਜ਼
ਮਾੜਾ ਜਿਹਾ ਅੱਗੇ ਹੋ ਜਾਈਂ ਯਾਰ ਵਛੇਰੀ ਦੇ।
ਆ ਜਾਓ ਜੀ, ਲੈ ਆਓ, ਥੋੜਾ ਜਿਹਾ ਅੱਗੇ ਨੂੰ ਲੈ ਆਓ।
ਬਾਹਲਾ ਰੱਸੇ।
ਲਓ ਵੀ, ਚਾਲ ਵੀ ਦਿਖਾਉਣੇ ਹੁਣ, ਤੋਰ ਕੇ ਦਿਖਾਉਣੇ ਬਾਈ, ਤੋਰਿਓ ਥੋੜਾ ਜਿਹਾ। ਬੈਕ ਸਾਈਡ ਤੋਂ ਵੀ ਆਪਾਂ ਸਾਹਨ ਦਿਖਾਉਣੇ ਆ ਤੁਹਾਨੂੰ। ਪੂਰਾ ਬਾਈ ਨੇ ਸ਼ੌਂਕ ਨਾਲ ਪਾਲਿਆ ਹੋਇਆ, ਸ਼ੌਂਕ ਨਾਲ ਮਿਹਨਤ ਕਰਕੇ।
ਬਾਕੀ ਬਾਈ ਜੀ ਗਰਦਨ ਗੁਰਦਨ ਐਕਸਟਰਾ ਹੈ ਇਹਦੀ। ਹਾਂਜੀ। ਬਹੁਤ ਲੰਮੀ ਗਰਦਨ ਹੈ।
ਹਾਂਜੀ, ਹਾਂਜੀ।
ਛਾਤੀ ਛੂਤੀ ਦਾ, ਸੁੰਬ ਦਾ ਪੂਰਾ ਮਜ਼ਬੂਤ ਹੈ ਜੀ।
ਮਜ਼ਬੂਤ ਆ, ਪੂਰਾ ਮਜ਼ਬੂਤ ਆ।
ਹਾਂਜੀ, ਹਾਂਜੀ।
ਹਜੇ ਤਾਂ ਇਹਨੇ ਬਣਨਾ, ਇਹਨੇ
ਬਣਨਾ ਜੀ, ਹਜੇ ਤਾਂ ਕੁਛ ਵੀ ਬੱਚਾ ਹੈ ਜੀ, ਕੁਛ ਵੀ ਟਾਈਮ ਨਹੀਂ ਹੋਇਆ।
ਹਾਂਜੀ, ਹਾਂਜੀ, ਹਾਂਜੀ। ਹਾਂਜੀ। ਸਾਹਨ ਬਣੂਗਾ ਉਦੋਂ ਤਾਂ ਇਹਦਾ ਦਿੱਖ ਵੱਖਰੀ ਹੋਊਗੀ।
ਬਿਲਕੁਲ ਬਾਈ ਜੀ, ਬਿਲਕੁਲ।
ਹਾਂ, ਪ੍ਰਮਾਤਮਾ ਕਿਰਪਾ ਕਰੇ, ਆਉਣ ਵਾਲੇ ਟਾਈਮ 'ਚ, ਆਉਣ ਵਾਲੇ ਸਾਲ 'ਚ, ਆਉਣ ਵਾਲੇ ਮੇਲੇ ਤੇ ਆਪਾਂ ਇਹਨੂੰ ਬਹੁਤ ਵੱਡੇ ਘੋੜੇ ਦੇ ਵਿੱਚ
ਹਾਂਜੀ ਬਾਈ, ਬਾਕੀ ਤੁਹਾਡਾ ਵੀ ਬਹੁਤ ਧੰਨਵਾਦ ਹੈ। ਚੈਨਲਾਂ ਰਾਹੀਂ ਮਤਲਬ ਦੂਰ ਦੂਰ ਸਟੇਟਾਂ ਤੱਕ ਪਤਾ ਲੱਗਦਾ ਹੈ ਘੋੜਿਆਂ ਦਾ, ਨਹੀਂ ਘਰੇ ਬੱਝਿਆਂ ਦਾ ਤਾਂ ਬਾਈ ਕਿਸੇ ਨੂੰ ਪਤਾ ਹੀ ਨਾ ਲੱਗੇ।
ਬਿਲਕੁਲ ਜੀ, ਬਿਲਕੁਲ ਸਹੀ।
ਬਹੁਤ ਬਹੁਤ ਤੁਹਾਡਾ ਸਹਿਯੋਗ ਹੈ ਇਸ ਚੀਜ਼ 'ਚ।
ਧੰਨਵਾਦ ਬਾਈ, ਧੰਨਵਾਦ।
ਹਾਂਜੀ।
ਠੀਕ ਹੈ ਬਾਈ ਜੀ।
ਠੀਕ ਹੈ ਬਾਈ ਜੀ।
ਨੰਬਰ ਵੀ ਦੱਸਤਾ ਵਾ, ਜੇ ਕੋਈ ਵੀਰ ਨੇ ਆਉਣਾ ਹੋਇਆ ਤਾਂ ਤੁਹਾਡੇ ਨਾਲ ਸੰਪਰਕ ਜ਼ਰੂਰ ਕਰਨ।
ਹਾਂਜੀ ਬਾਈ, ਹਾਂਜੀ। ਧੰਨਵਾਦ ਬਾਈ ਜੀ।